ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਦੁਪਹਿਰ ਤੋਂ ਸ਼ਾਮ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਸਿਸਟਮ ਗਰਮੀ ਦਾ ਕਾਫੀ ਜ਼ਿਆਦਾ ਵੱਧ ਚੁੱਕਿਆ ਹੈ ਤੇ ਹੁਣ ਦੁਪਹਿਰ ਦੇ ਸਮੇਂ ਜਿਹੜਾ ਤਾਪਮਾਨ ਸਾਨੂੰ ਦੇਖਣ ਨੂੰ ਮਿਲ ਰਿਹਾ ਉਹ ਛਿਆਲੀ ਡਿਗਰੀ ਅੱਜ ਦੁਪਹਿਰ ਦੇ ਸਮੇਂ ਨੋਟ ਕੀਤਾ ਗਿਆ। ਸਭ ਤੋਂ ਵੱਧ ਤਾਪਮਾਨ ਛਿਆਲੀ ਤੋਂ ਸੰਤਾਲੀ ਡਿਗਰੀ ਦੇ ਵਿਚਕਾਰ ਸਾਨੂੰ ਲੁਧਿਆਣਾ, ਬਠਿੰਡਾ, ਮਲੋਟ, ਮਾਨਸਾ ਜ਼ਿਲ੍ਹਾ, ਬਠਿੰਡਾ ਜ਼ਿਲ੍ਹਾ, ਇਹਨਾਂ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲਿਆ, ਜਿਸ ਦੇ ਕਾਰਨ ਬਹੁਤ ਜ਼ਿਆਦਾ ਗਰਮੀ ਦਾ ਪ੍ਰਕੋਪ ਜਾਣਦਾ ਹੋਇਆ ਪੰਜਾਬ ਦੇ ਵਿੱਚ ਦਿਖਾਈ ਦੇ ਰਿਹਾ ਹੈ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖਾਂਗੇ। ਸੈਟਲਾਈਟ ਇਮੇਜ ਤੋਂ ਸਾਫ਼ ਕਲੀਅਰ ਹੋ ਰਿਹਾ ਜੀ ਕਿ ਪੰਜਾਬ ਦਾ ਮੌਸਮ ਕਾਫੀ ਹੱਦ ਤੱਕ ਹੁਣ ਇਸ ਸਮੇਂ ਸਾਫ਼ ਹੈ, ਜਿਸ ਦੇ ਕਾਰਨ ਡਾਇਰੈਕਟ ਧੁੱਪ ਪੰਜਾਬ ਦੇ ਉੱਪਰ ਪੈ ਰਹੀ ਹੈ। ਤਾਪਮਾਨ ਕੜਾਕੇ ਦੀ ਲਗਾਤਾਰ ਗਰਮੀ ਪੰਜਾਬ ਦੇ ਉੱਪਰ ਬਣੀ ਹੋਈ ਹੈ। ਹੁਣ ਜਿਹੜੀ ਹਵਾ ਚੱਲ ਰਹੀ ਹੈ ਉਹ ਦੱਖਣ ਪੱਛਮੀ ਹਵਾ ਚੱਲ ਰਹੀ ਹੈ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਸਾਨੂੰ ਉਮੀਦ ਇਹੀ ਜਾਗ ਰਹੀ ਹੈ ਕਿ ਆਉਂਦੇ ਦਿਨਾਂ ਵਿੱਚ ਹੋਰ ਜ਼ਿਆਦਾ ਗਰਮੀ ਦੇਖਣ ਨੂੰ ਮਿਲੇਗੀ, ਕਿਉਂਕਿ ਅੱਜ ਮੌਸਮ ਦੇ ਵਿੱਚ ਹੀਟ ਵੇਵ ਅਤੇ ਰਾਤ ਨੂੰ ਨਾਈਟ ਵੇਵ, ਨਾਈਟ ਦੇ ਵਿੱਚ ਵੀ ਹੀਟ ਵੇਵ ਐਟ ਨਾਈਟ ਦਾ ਵੀ ਅਲਰਟ ਜਾਰੀ ਹੋ ਚੁੱਕਿਆ, ਯਾਨੀ ਕਿ ਰਾਤ ਨੂੰ ਵੀ ਪੰਜਾਬ ਦੇ ਵਿੱਚ ਬਹੁਤ ਗਰਮ ਮਾਹੌਲ ਦੇਖਣ ਨੂੰ ਮਿਲੇਗਾ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ। ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਤਾਂ ਕਿ ਮੌਸਮ ਦੀ ਕੋਈ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਬਾਕੀ ਆਉਂਦੇ ਚਾਰ ਪੰਜ ਘੰਟੇ ਇਸੇ ਤਰੀਕੇ ਨਾਲ ਗਰਮੀ ਦਾ ਮਾਹੌਲ ਬਣਿਆ ਰਹੇਗਾ, ਕੜਾਕੇ ਦੀ ਗਰਮੀ ਪਵੇਗੀ, ਕਿਸੇ ਤਰੀਕੇ ਨਾਲ ਵੀ ਰਾਹਤ ਦੀ ਉਮੀਦ ਨਹੀਂ ਹੈ। ਹਲਕੇ ਦਰਮਿਆਨੇ ਬੱਦਲਵਾਈ ਸਿਸਟਮ ਹਿਮਾਚਲ ਵੱਲ ਬਣ ਰਹੇ ਨੇ, ਜਿਨ੍ਹਾਂ ਦੀ ਐਂਟਰੀ ਥੋੜ੍ਹੀ ਬਹੁਤੀ ਸਾਨੂੰ ਪਟਿਆਲਾ ਤੋਂ ਚੰਡੀਗੜ੍ਹ ਦੇ ਨੇੜੇ ਨੇੜੇ ਤੇੜੇ ਦੇਖਣ ਨੂੰ ਮਿਲ ਸਕਦੀ ਹੈ ਸ਼ਾਮ ਦੇ ਸਮੇਂ ਛੇ ਵਜੇ ਤੋਂ ਲੈ ਕੇ ਨੌ ਵਜੇ ਦੇ ਵਿਚਕਾਰ, ਪਰ ਉਹਦੇ ਬਾਰੇ ਕੋਈ ਵੱਡਾ ਹਜੇ ਖੁਲਾਸਾ ਨਹੀਂ ਹੋਇਆ ਤੇ ਉਹ ਜਾਣਕਾਰੀ ਵੀ ਤੁਹਾਨੂੰ ਅਸੀਂ ਵੀਡੀਓ ਜਲਦ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਬਣੇ ਰਹੋ ਚੈਨਲ ਦੇ ਉੱਪਰ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।